ਫਿਰੋਜ਼ਪੁਰ ਸਿਟੀ ਥਾਣਾ ਦੇ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ। ਦੱਸ ਦਈਏ ਕਿ ਜਿਸ ਦੇ ਵਿੱਚ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਸਿਟੀ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਜਾ ਕੇ ਬੱਚੇ ਅਤੇ ਉਹਨਾਂ ਦੇ ਮਾਪਿਆਂ ਨੂੰ ਬਸੰਤ ਪੰਚਮੀ ਦੇ ਦਿਨ ਚਾਈਨਾ ਡੋਰ ਨਾ ਇਸਤੇਮਾਲ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ। ਇਸ ਦੌਰਾਨ ਪੁਲਿਸ ਕਰਮਚਾਰੀ ਰੁਪਿੰਦਰ ਕੌਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਚਾਈਨਾ ਡੋਰ ਕਾਰਨ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਇਹ ਨਹੀਂ ਨਹੀਂ ਸਗੋਂ ਪਸ਼ੂ ਅਤੇ ਪੰਛੀਆਂ ਦੇ ਲਈ ਵੀ ਇਹ ਡੋਰ ਬਹੁਤ ਜ਼ਿਆਦਾ ਘਾਤਕ ਆ ਤੇ ਕਈ ਵਾਰੀ ਤਾਂ ਇਸ ਡੋਰ ਦੇ ਕਾਰਨ ਲੋਕਾਂ ਦੀ ਜਾਨ ਤੱਕ ਜਾ ਚੁੱਕੀ ਹੈ। ਇਸ ਕਰਕੇ ਇਸ ਡੋਰ ਤੋਂ ਪਰਹੇਜ਼ ਕਰਨਾ ਚਾਹੀਦਾ।
ਪਹਿਲੀ ਤਾਂ ਗੱਲ ਹੈ ਕਿ ਪੁਲਿਸ ਵੱਲੋਂ ਡਰੋਨ ਵੀ ਛੱਡੇ ਜਾਣਗੇ, ਜਿਨ੍ਹਾਂ ਦੇ ਕੋਲੋਂ ਕੋਈ ਚਾਈਨਾ ਡੋਰ ਫੜੀ ਗਈ ਨਾ, ਉਹ ਤੇ ਕੇਸ ਦਰਜ ਹੋ ਜਾਣਾ ਫੇਰ ਨਾ, ਕਿਉਂਕਿ ਸਾਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ ਸੀਗਾ। ਦੇਖੋ, ਆਪਾਂ ਆਪਣਾ ਬੱਚਾ ਜਾ ਰਿਹਾ ਕੋਈ ਵਹੀਕਲ ਤੇ, ਹਨਾ, ਉਹਦੇ ਨਾਲ ਕੋਈ ਦੁਰਘਟਨਾ ਵਾਪਰਦੀ, ਆਪਾਂ ਉਦੋਂ ਤਾਂ ਕੱਢਦੇ ਆ ਗਾਲਾਂ ਕਿ ਚਾਈਨਾ ਡੋਰ ਕਿਉਂ ਵਰਤਦੇ ਆ। ਬਟ ਜੇ ਆਪਾਂ ਹੀ ਚਾਈਨਾ ਡੋਰ ਆਪਣੇ ਬੱਚੇ ਨੂੰ ਲਿਆ ਲਿਆ ਕੇ ਦੇ ਰਾ ਦੇ ਰਹੇ ਆ, ਤੇ ਅਕਸਰ ਤਾਂ ਉਹ ਡੋਰ ਵੀ ਕਿਸੇ ਨਾ ਕਿਸੇ ਦਾ ਨੁਕਸਾਨ ਕਰੇਗੀ ਨਾ, ਕਿਸੇ ਜਾਨਵਰ ਦਾ ਕਰੇਗੀ, ਕਿਸੇ ਪੰਛੀ ਦਾ ਕਰੇਗੀ, ਕਿਸੇ ਵੀ ਮਨੁੱਖ ਦਾ ਕਰ ਸਕਦੀ ਹੈ, ਹਨਾ। ਉਹਦੇ ਵਿੱਚ ਇਹ ਥੋੜੀ ਉਹਨੇ ਲਿਖਿਆ ਕਿ ਭਾਈ ਇਸ ਚਾਈਨਾ ਡੋਰ ਨੇ ਕੋਈ ਨੁਕਸਾਨ ਨਹੀਂ ਕਰਨਾ। ਜਿਹੜੀ ਹੈ ਹੀ ਚਾਈਨਾ ਡੋਰ, ਉਹਨੇ ਨੁਕਸਾਨ ਕਰਨਾ ਹੀ ਕਰਨਾ। ਚਲੋ ਆਪਣੇ ਬੱਚੇ ਦਾ ਨਹੀਂ ਹੋਇਆ, ਕਿਸੇ ਦੇ ਬੱਚੇ ਦਾ ਤਾਂ ਹੋਇਆ ਨਾ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਸ ਵਾਰ ਚਾਈਨਾ ਡੋਰ ਬਿਲਕੁਲ ਹੀ ਨਹੀਂ ਵਰਤਣੀ, ਔਰ ਅਗਰ ਕੋਈ ਵਰਤਦਾ ਫੜਿਆ ਗਿਆ ਤਾਂ ਉਹਦੀ ਫਿਰ ਉਹੀ ਗੱਲ ਹੈ ਕਿ ਪੁਲਿਸ ਕਾਰਵਾਈ ਪ੍ਰੋਪਰ ਹੋਏਗੀ, ਇਹ ਨਹੀਂ ਕਿ ਛੱਡਿਆ ਜਾਊਗਾ ਬੰਦਾ, ਉਹ ਪਰਚੇ ਦਰਜ ਹੋਣਗੇ ਉਸ ਦੇ ਉੱਤੇ। ਤੇ ਇਹ ਗੱਲ ਮੈਂ ਆਪਾਂ ਇੱਕ ਵਾਰ ਤੁਹਾਨੂੰ ਫਿਰ ਕਹਿੰਦੇ ਕਿ ਚਾਈਨਾ ਡੋਰ ਬਿਲਕੁਲ ਹੀ ਨਹੀਂ ਵਰਤਣੀ ਇਸ ਵਾਰ ਬਸੰਤ ਤੇ, ਕਿ ਕਦੇ ਵੀ ਨਹੀਂ ਵਰਤਣੀ ਗੀ। ਫਿਲਹਾਲ ਤਾਂ ਬਸੰਤ ਦਾ ਜਿਵੇਂ ਤਿਉਹਾਰ ਆ ਹੀ ਰਿਹਾ, ਇਸ ਗੱਲ ਨੂੰ ਤੁਸੀਂ ਪੱਲੇ ਬੰਨ ਲਓ ਕਿ ਨਾ ਵਿਕਣੀ ਹੈ, ਵਿਕਣ ਦੇਣੀ ਹੈ। ਅਗਰ ਕੋਈ ਵੇਚਦਾ ਉਹਦੇ ਬਾਰੇ ਇਨਫੋਰਮੇਸ਼ਨ ਦਵੋ ਤੇ ਨਾ ਹੀ ਖਰੀਦਣੀ ਹੈ। ਜਦੋਂ ਤੁਸੀਂ ਖਰੀਦੋਗੇ ਨਹੀਂ ਤੇ ਵੇਚਣ ਵਾਲੇ ਨੇ ਕਿਹਨੂੰ ਵੇਚਣੀ ਹੈ? ਆਪ ਪਹਿਲੀ ਤਾਂ ਗੱਲ ਹੈ ਕਿ ਪੁਲਿਸ ਵੱਲੋਂ ਡਰੋਨ ਵੀ ਛੱਡੇ ਜਾਣਗੇ, ਜਿਨ੍ਹਾਂ ਦੇ ਕੋਲੋਂ ਕੋਈ ਚਾਈਨਾ ਡੋਰ ਫੜੀ ਗਈ ਨਾ, ਉਹ ਤੇ ਕੇਸ ਦਰਜ ਹੋ ਜਾਣਾ ਫੇਰ ਨਾ, ਕਿਉਂਕਿ ਸਾਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ ਸੀਗਾ। ਦੇਖੋ, ਆਪਾਂ ਆਪਣਾ ਬੱਚਾ ਜਾ ਰਿਹਾ ਕੋਈ ਵਹੀਕਲ ਤੇ, ਹਨਾ, ਉਹਦੇ ਨਾਲ ਕੋਈ ਦੁਰਘਟਨਾ ਵਾਪਰਦੀ, ਆਪਾਂ ਉਦੋਂ ਤਾਂ ਕੱਢਦੇ ਆ ਗਾਲਾਂ ਕਿ ਚਾਈਨਾ ਡੋਰ ਕਿਉਂ ਵਰਤਦੇ ਆ। ਬਟ ਜੇ ਆਪਾਂ ਹੀ ਚਾਈਨਾ ਡੋਰ ਆਪਣੇ ਬੱਚੇ ਨੂੰ ਲਿਆ ਲਿਆ ਕੇ ਦੇ ਰਾ ਦੇ ਰਹੇ ਆ, ਤੇ ਅਕਸਰ ਤਾਂ ਉਹ ਡੋਰ ਵੀ ਕਿਸੇ ਨਾ ਕਿਸੇ ਦਾ ਨੁਕਸਾਨ ਕਰੇਗੀ ਨਾ, ਕਿਸੇ ਜਾਨਵਰ ਦਾ ਕਰੇਗੀ, ਕਿਸੇ ਪੰਛੀ ਦਾ ਕਰੇਗੀ, ਕਿਸੇ ਵੀ ਮਨੁੱਖ ਦਾ ਕਰ ਸਕਦੀ ਹੈ, ਹਨਾ। ਉਹਦੇ ਵਿੱਚ ਇਹ ਥੋੜੀ ਉਹਨੇ ਲਿਖਿਆ ਕਿ ਭਾਈ ਇਸ ਚਾਈਨਾ ਡੋਰ ਨੇ ਕੋਈ ਨੁਕਸਾਨ ਨਹੀਂ ਕਰਨਾ। ਜਿਹੜੀ ਹੈ ਹੀ ਚਾਈਨਾ ਡੋਰ, ਉਹਨੇ ਨੁਕਸਾਨ ਕਰਨਾ ਹੀ ਕਰਨਾ। ਚਲੋ ਆਪਣੇ ਬੱਚੇ ਦਾ ਨਹੀਂ ਹੋਇਆ, ਕਿਸੇ ਦੇ ਬੱਚੇ ਦਾ ਤਾਂ ਹੋਇਆ ਨਾ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਸ ਵਾਰ ਚਾਈਨਾ ਡੋਰ ਬਿਲਕੁਲ ਹੀ ਨਹੀਂ ਵਰਤਣੀ, ਔਰ ਅਗਰ ਕੋਈ ਵਰਤਦਾ ਫੜਿਆ ਗਿਆ ਤਾਂ ਉਹਦੀ ਫਿਰ ਉਹੀ ਗੱਲ ਹੈ ਕਿ ਪੁਲਿਸ ਕਾਰਵਾਈ ਪ੍ਰੋਪਰ ਹੋਏਗੀ, ਇਹ ਨਹੀਂ ਕਿ ਛੱਡਿਆ ਜਾਊਗਾ ਬੰਦਾ, ਉਹ ਪਰਚੇ ਦਰਜ ਹੋਣਗੇ ਉਸ ਦੇ ਉੱਤੇ। ਤੇ ਇਹ ਗੱਲ ਮੈਂ ਆਪਾਂ ਇੱਕ ਵਾਰ ਤੁਹਾਨੂੰ ਫਿਰ ਕਹਿੰਦੇ ਕਿ ਚਾਈਨਾ ਡੋਰ ਬਿਲਕੁਲ ਹੀ ਨਹੀਂ ਵਰਤਣੀ ਇਸ ਵਾਰ ਬਸੰਤ ਤੇ, ਕਿ ਕਦੇ ਵੀ ਨਹੀਂ ਵਰਤਣੀ ਗੀ। ਫਿਲਹਾਲ ਤਾਂ ਬਸੰਤ ਦਾ ਜਿਵੇਂ ਤਿਉਹਾਰ ਆ ਹੀ ਰਿਹਾ, ਇਸ ਗੱਲ ਨੂੰ ਤੁਸੀਂ ਪੱਲੇ ਬੰਨ ਲਓ ਕਿ ਨਾ ਵਿਕਣੀ ਹੈ, ਵਿਕਣ ਦੇਣੀ ਹੈ। ਅਗਰ ਕੋਈ ਵੇਚਦਾ ਉਹਦੇ ਬਾਰੇ ਇਨਫੋਰਮੇਸ਼ਨ ਦਵੋ ਤੇ ਨਾ ਹੀ ਖਰੀਦਣੀ ਹੈ। ਜਦੋਂ ਤੁਸੀਂ ਖਰੀਦੋਗੇ ਨਹੀਂ ਤੇ ਵੇਚਣ ਵਾਲੇ ਨੇ ਕਿਹਨੂੰ ਵੇਚਣੀ ਹੈ? ਆਪਾਂ ਨੇ ਵੇਚਣੀ ਹੈ ਨਾ, ਜਦੋਂ ਆਪਾਂ ਖਰੀਦਾਂਗੇ। ਆਪਾਂ ਖਰੀਦਣੀ ਨਹੀਂ ਹੈ। ਨਹੀਂ ਵੇਚਦੀ ਕਿਸੇ ਦੀ ਨਾ ਵਿਕੇ, ਆਪਾਂ ਨੂੰ ਕੀ ਲੈਣਾ ਵੇ? ਠੀਕ ਹੈ, ਬਸ ਇੰਨਾ ਕੁ ਸਮਝਾਉਣਾ ਸੀ ਐਵੇਂ ਕਰੀ ਜਾਂਦੇ ਤੁਸੀਂ ਸਾਡੇ ਤੋਂ।
ਠੀਕ ਹੈ ਜੀ। ਪੁਲਿਸ ਵਾਲੇ ਹੈਗੇ ਨਾ ਮੁਲਾਜ਼ਮ, ਅਸੀਂ ਕਿਸੇ ਦੇ ਕੋਲ ਖਲੋਤੇ ਨਹੀਂ ਕਰਦੇ, ਹੁਣ ਆਪਾਂ ਨੇ ਕਾਹਦੀ ਕਾਰਵਾਈ ਕਰਨ ਲੱਗੇ ਨੇ?
ਵੀਡੀਓ ਵੀ ਪਿੱਛੇ ਜਿਹਾ ਵਾਇਰਲ ਹੋਈ ਸੀਗੀ, ਆ ਦੇਖੋ ਕੱਟ ਕੀਤਾ ਪਤਾ ਲੱਗਾ ਆ।
ਹਾਂਜੀ ਹਾਂਜੀ।
ਬਹੁਤ ਖਤਰਨਾਕ ਹੈ ਜੀ, ਬਹੁਤ ਖਤਰਨਾਕ। ਬਹੁਤ ਵਧੀਆ ਸੁਝਾਅ ਹੈ। ਤੇ ਪੁਲਿਸ ਫੜ ਲਵੇ ਨਾ ਇੱਕ ਜਣੇ ਨੂੰ, ਪੁਲਿਸ ਫੜ ਲਵੇ, ਪਰਚਾ ਕੱਟ ਦੇਵੇ, ਛੱਡੇ ਨਾ ਉਹਨੂੰ, ਤੇ ਬਾਕੀ ਨੂੰ ਆਪੇ ਕੰਨ ਹੋ ਜਾਣਗੇ ਸਾਰਿਆਂ ਨੂੰ।
ਪੂਰਾ ਕਤਲ ਗੁੰਨਾ ਹੀ ਪੂਰਾ ਬੰਦ ਹੈ ਕਿ ਬੰਦਾ ਮਰ ਵੀ ਸਕਦਾ ਹੈ, ਕੁਝ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ, ਮਰ ਵੀ ਸਕਦਾ।